ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਾਜਰ ਦਾ ਤੇ ਮੂਲੀ ਦਾ ਅਚਾਰ ਬਣਾਵਾਂਗੇ, ਬਹੁਤ ਵਧੀਆ। ਇਹ ਗਾਜਰਾਂ ਨੂੰ ਆਪਾਂ ਪਾਣੀ ਪਾਵਾਂਗੇ, ਧੋਵਾਂਗੇ। ਹੁਣ ਆਪਾਂ ਇਹ ਕੌਲੇ 'ਚ ਕੱਢ ਲਾਂਗੇ। ਹੁਣ ਮੂਲੀ ਧੋਵਾਂਗੇ ਚੰਗੀ ਤਰ੍ਹਾਂ। ਇਹਨਾਂ ਨੂੰ ਆਪਾਂ ਹੁਣ ਛਿੱਲ ਕੇ ਤੇ ਚੀਰ ਕੇ ਆ ਵੀ ਛਿੱਲ ਕੇ ਲੰਮਾ ਲੰਮਾ ਚੀਰ ਲਾਂਗੇ। ਆਪਾਂ ਮੂਲੀ ਚੀਰਾਂਗੇ, ਪਹਿਲਾਂ ਛਿੱਲਾਂਗੇ ਫਿਰ ਚੀਰਾਂਗੇ। ਗਾਜਰ ਤੇ ਮੂਲੀ ਆਪਾਂ ਚੀਰ ਲਏ ਤੇ ਆ ਹਰੀ ਮਿਰਚ ਤੇ ਲਸਣ ਵੀ ਛਿੱਲ ਕੇ ਰੱਖ ਲਏ, ਇਹ ਵੀ ਆਪਾਂ ਪਾਵਾਂਗੇ। ਪਹਿਲਾਂ ਆਪਾਂ ਮਸਾਲਾ ਭੁੰਨਾਂਗੇ। ਮੇਥੀ ਦਾਣਾ, ਸਰੋਂ, ਦੋ ਚਮਚੇ ਧਨੀਏ ਦੇ ਸੁੱਕੇ ਦੇ, ਇੱਕ ਚਮਚਾ ਸੌਂਫ ਦਾ, ਇੱਕ ਚਮਚਾ ਜੀਰੇ ਦਾ, ਵਿੱਚ ਦੋ ਚਾਰ ਕੁ ਲੌਂਗ ਹੈ ਤੇ ਕਾਲੀਆਂ ਮਿਰਚਾਂ, ਇਹ ਵੀ ਆਪਾਂ ਵਿੱਚ ਪਾ ਲਾਂਗੇ ਹੁਣ। ਤੇ ਆਪਾਂ ਹੁਣ ਇਹਨੂੰ ਭੁੰਨਾਂਗੇ। ਲਓ, ਮਸਾਲਾ ਆਪਾਂ ਭੁੰਨ ਲਿਆ, ਹੁਣ ਲਾਹ ਦਿਆਂਗੇ ਤੇ ਆਪਾਂ ਠੰਡਾ ਕਰਕੇ ਫੇਰ ਇਹਨੂੰ ਪੀਸਾਂਗੇ। ਠੰਡਾ ਕਰਨ ਵਾਸਤੇ ਆਪਾਂ ਕੌਲੇ 'ਚ ਪਾ ਲੈਂਦੇ ਹਾਂ। ਲਓ, ਮਸਾਲਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਮਿਕਸੀ 'ਚ ਪਾ, ਪਾ ਕੇ ਜੱਗ 'ਚ ਮਿਕਸੀ 'ਚ ਪੀਸ ਪੀਸ ਲਾਂਗੇ। ਲਓ, ਆਪਾਂ ਜ਼ਿਆਦਾ ਬਰੀਕ ਨਹੀਂ ਕੀਤਾ, ਥੋੜਾ ਜਿਹਾ ਮੋਟਾ ਮੋਟਾ ਹੀ ਰੱਖਿਆ ਤੇ ਆਪਾਂ ਕੌਲੇ 'ਚ ਕੱਢ ਲਾਂਗੇ ਇਹਨੂੰ। ਹੁਣ ਆਪਾਂ ਕੜਾਹੀ ਧਰਾਂਗੇ।
ਤੇਲ ਪਾਵਾਂਗੇ ਆਪਾਂ, ਡੇਢ ਕੜਛੀ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਉਦੋਂ ਹਰੀ ਮਿਰਚ ਤੇ ਲਸਣ ਪਾਵਾਂਗੇ ਆਪਾਂ। ਲਓ, ਆਪਣਾ ਤੇਲ ਗਰਮ ਹੋ ਗਿਆ, ਥੋੜਾ ਥੋੜਾ ਗਰਮ ਹੀ ਰੱਖਿਆ ਆਪਾਂ, ਤੇ ਲਸਣ ਤੇ ਹਲਦੀ ਆ ਹਰੀ ਮਿਰਚ ਪਾਵਾਂਗੇ। ਹੁਣ ਆਪਾਂ ਮਾਥੀ ਹੁਣ ਆਪਾਂ ਮਿਰਚ ਪਾਵਾਂਗੇ ਤੇ ਹਲਦੀ, ਇੰਨੀ ਕੁ ਹਿੰਗ ਪਾਵਾਂਗੇ ਥੋੜੀ ਜੀ। ਹੁਣ ਆਪਾਂ ਮੂਲੀ ਤੇ ਗਾਜਰ ਪਾਵਾਂਗੇ। ਲਓ, ਸਾਰਾ ਕੁਝ ਮਿਲ ਗਿਆ ਤੇ ਹੁਣ ਆਪਾਂ ਵੇਖ ਉੱਤੇ ਮਸਾਲਾ ਪਾਵਾਂਗੇ। ਅਚਾਰ ਬਹੁਤ ਵਧੀਆ ਬਣੂਗਾ, ਚਟਪਟਾ, ਮੂਲੀ ਦਾ ਤੇ ਗਾਜਰਾਂ ਦਾ। ਹੁਣ ਆਪਾਂ ਉੱਤੇ ਨਿੰਬੂ ਪਾਵਾਂਗੇ ਨਿਚੋੜਿਆ ਹੋਇਆ। ਲਓ, ਹੁਣ ਆਪਾਂ ਪਹਿਲਾਂ ਸਿਰਕਾ ਪਾਵਾਂਗੇ, ਫਿਰ ਨੂਣ ਆਪਾਂ ਫਿਰ ਬਾਅਦ ਚ ਪਾਵਾਂਗੇ।
ਹੁਣ ਆਪਾਂ ਨੂਣ ਪਾਵਾਂਗੇ। ਹੁਣ ਆਪਾਂ ਭਾਂਡੇ 'ਚ ਕੱਢ ਲਾਂਗੇ। ਦੇਖ ਕਿੱਡਾ ਆਪਣਾ ਵਧੀਆ ਅਚਾਰ ਬਣਿਆ, ਬਹੁਤ ਵਧੀਆ ਬਣਿਆਗਾ। ਹਰੀ ਦੂਜਾ ਮਿਰਚ, ਲਸਣ ਤੇ ਆਹ ਆਪਣਾ ਮੂਲੀ ਤੇ ਗਾਜਰ, ਬਹੁਤ ਸਵਾਦ ਅਚਾਰ ਬਣਿਆ ਇਹਦਾ, ਬਹੁਤ ਵਧੀਆ ਬਣਿਆ, ਚਟਪਟਾ ਅਚਾਰ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।